ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਅਖਵਾਉਂਦੇ ਸਨ, ਜਿਸ ਨੂੰ ਲੈ ਕੇ ਉਹਨਾਂ ਨੇ BBMB ਤੇ ਜਾ ਕੇ ਕਈ ਮੋਰਚੇ ਲਾਏ, ਬੜੀਆਂ ਵੀਡੀਓ ਪਾਈਆਂ, ਐਨੀਮੇਸ਼ਨ ਬਣਾਏ, ਪੰਜਾਬ ਦੇ ਪਾਣੀਆਂ ਦਾ ਰਾਖਾ ਅਖਵਾਇਆ ਖੁਦ ਨੂੰ। ਪਰ ਅਸਲ ਹਕੀਕਤ ਹੁਣ ਉਸ ਤੋਂ ਕੋਹਾਂ ਦੂਰ ਜਾਂਦੀ ਨਜ਼ਰ ਆ ਰਹੀ ਹੈ। ਪਹਿਲਾਂ ਡੈਮਾਂ ਦੇ ਉੱਤੇ ਕੇਂਦਰੀ ਸੁਰੱਖਿਆ ਬਲ ਲਗਾਏ ਗਏ, ਪੰਜਾਬ ਪੁਲਿਸ ਨੂੰ ਹਟਾ ਦਿੱਤਾ ਗਿਆ ਤੇ ਹੁਣ ਪੰਜਾਬ ਦੀ ਵੁੱਕਤ ਹੀ BBMB ਚੋਂ ਘਟਾਈ ਜਾ ਰਹੀ ਹੈ। ਇਹ ਖਬਰਾਂ ਅਖਬਾਰਾਂ 'ਚ ਲੱਗੀਆਂ ਨੇ, ਅੱਜ ਦੇ ਚਰਚਾਵਾਂ ਚੱਲ ਰਹੀਆਂ ਨੇ, ਚਿੱਠੀਆਂ ਪੱਤਰ ਬਾਹਰ ਆਏ ਨੇ ਕਿ ਪਹਿਲਾਂ ਜਿੱਥੇ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਪੱਕੀ ਪ੍ਰਤੀਨਿਧਤਾ ਨਹੀਂ ਸੀ, ਪਰ ਹੁਣ ਇਹ ਪ੍ਰਕਿਰਿਆ ਚਲਾਈ ਜਾ ਰਹੀ ਹੈ ਕਿ ਉਹਨਾਂ ਦੇ ਵੀ ਪੱਕੀ ਮੈਂਬਰਸ਼ਿਪ, ਪੱਕੀ ਪ੍ਰਤੀਨਿਧਤਾ ਦਿੱਤੀ ਜਾਵੇ। ਪਹਿਲਾਂ ਹਿਮਾਚਲ ਅਤੇ ਹਰਿਆਣਾ ਪੰਜਾਬ ਦੇ ਜਿਹੜੇ ਮੈਂਬਰ ਸਨ, ਉਹਨਾਂ ਦੇ ਵਿੱਚੋਂ ਇੱਕ ਪੰਜਾਬ ਦਾ ਮੈਂਬਰ ਪਾਵਰ ਦੇ ਵਿੱਚ ਹੁੰਦਾ ਸੀ ਤੇ ਹਰਿਆਣੇ ਦਾ ਮੈਂਬਰ ਸਿੰਚਾਈ ਦੇ ਵਿੱਚ ਪੱਕੇ ਤੌਰ ਤੇ ਤਾਇਨਾਤ ਹੁੰਦੇ ਰਹੇ ਹਨ। ਪਰ ਹੁਣ ਦੋ ਸੂਬੇ ਜਿਨ੍ਹਾਂ ਦਾ ਇਸ ਜਿਹੜੀ ਆ BBMB ਦੇ ਵਿੱਚ ਕੋਈ ਬਹੁਤਾ ਲੈਣਾ ਦੇਣਾ ਨਹੀਂ ਸੀ, ਪਰ ਉਹਨਾਂ ਨੂੰ ਹੁਣ ਪੱਕੀ ਪ੍ਰਤੀਨਿਧਤਾ ਦੇਣ ਜਾ ਰਹੀ ਹੈ ਕੇਂਦਰ ਸਰਕਾਰ, ਜਿਸ ਦੇ ਵਿੱਚ ਹਿਮਾਚਲ ਅਤੇ ਰਾਜਸਥਾਨ। ਹਿਮਾਚਲ ਤੇ ਰਾਜਸਥਾਨ ਲਗਾਤਾਰ ਮੰਗ ਉਠਾਉਂਦੇ ਰਹੇ ਨੇ, ਪਰ ਅੱਜ ਤੱਕ ਕਦੇ ਮਿਲੀ ਨਹੀਂ ਸੀ। ਪਰ ਹੁਣ ਉਹਨਾਂ ਨੂੰ ਪੱਕੀ ਮੈਂਬਰਸ਼ਿਪ ਦੇਣ ਦੀਆਂ ਤਿਆਰੀਆਂ ਨੇ, ਉਹਨਾਂ ਦੀ ਪ੍ਰਤੀਨਿਧਤਾ ਪੱਕੀ ਕਰਨ ਦੀਆਂ ਤਿਆਰੀਆਂ ਨੇ, ਜਿਸ ਨੂੰ ਲੈ ਕੇ ਚਿੱਠੀਆਂ ਪੱਤਰ ਵੀ ਜਾਰੀ ਹੋ ਚੁੱਕੇ ਨੇ। ਇੱਥੇ ਚਿੱਠੀ ਪੱਤਰ ਦੇ ਵਿੱਚ ਪੰਜਾਬ ਸਮੇਤ ਹਰਿਆਣਾ, ਹਿਮਾਚਲ ਅਤੇ ਰਾਜਸਥਾਨ ਸਰਕਾਰ ਨੂੰ ਜਿਹੜਾ ਉਹ ਪੱਤਰ ਭੇਜ ਕੇ ਨਵੀਂ ਪ੍ਰਕਿਰਿਆ ਤੋਂ ਜਾਣੂ ਕਰਵਾ ਦਿੱਤਾ ਗਿਆ ਤੇ ਪੱਤਰ ਅਨੁਸਾਰ ਪੰਜਾਬ ਪੁਨਰਗਠਨ ਐਕਟ ਦੀ ਧਾਰਾ 1966 79(2)A ਚ ਸੋਧ ਦੀ ਤਜਵੀਜ਼ ਤਿਆਰ ਕੀਤੀ ਗਈ ਹੈ, ਜਿਸ ਤਹਿਤ BBMB ਚ ਮੈਂਬਰਾਂ ਦੀ ਗਿਣਤੀ 4 ਹੋ ਜਾਵੇਗੀ। ਪਹਿਲਾਂ ਪੰਜਾਬ ਤੇ ਹਰਿਆਣਾ ਹੀ ਪੱਕੇ ਮੈਂਬਰ ਸਨ। ਹੁਣ ਤੁਸੀਂ ਖੁਦ ਹਿਸਾਬ ਲਾ ਲਓ ਕਿ ਜਦੋਂ ਚਾਰ ਮੈਂਬਰ ਹੋ ਗਏ ਤੇ ਪੰਜਾਬ ਰਹਿ ਗਿਆ ਇੱਕ ਪਾਸੇ, ਤਿੰਨ ਸਟੇਟਾਂ ਇੱਕ ਪਾਸੇ ਹੋ ਗਈਆਂ, ਤੇ ਪੰਜਾਬ ਦੀ ਕਿਹੜੀ ਵੁੱਕਤ ਰਵੇਗੀ? ਸੋ ਹੁਣ BBMB ਦੇ ਵਿੱਚ ਪੰਜਾਬ ਦੀ ਵੁੱਕਤ ਘਟਣ ਜਾ ਰਹੀ ਹੈ। ਜਿਹੜੇ ਮੁੱਖ ਮੰਤਰੀ ਲਗਾਤਾਰ ਰੌਲਾ ਪਾਉਂਦੇ ਸੀ, ਜਿਹੜੇ ਮੁੱਖ ਮੰਤਰੀ ਪਾਣੀਆਂ ਦਾ ਰਾਖਾ ਅਖਵਾਉਂਦੇ ਸੀ, ਉਹ ਇਸ ਤੇ ਕੀ ਹੁਣ ਆਪਣਾ ਸਟੈਂਡ ਲੈਣਗੇ, ਇਹ ਉਹਨਾਂ ਨੂੰ ਸਪਸ਼ਟ ਕਰਨਾ ਪਵੇਗਾ। ਅਸੀਂ ਜਾਈਏ ਫਾਇਦਾ ਕਰਨ ਨੂੰ, ਕਰਵਾ ਨੁਕਸਾਨ ਆਈਏ, ਉਸੇ ਤਰੀਕੇ ਨਾਲ ਇਹ ਮਾਮਲਾ ਹੈ। ਪਹਿਲਾਂ ਇੰਨਾ ਰੌਲਾ ਗੌਲਾ ਨਹੀਂ ਸੀ, ਨਾ ਕਦੇ BBMB ਦਾ ਪਿਆ ਸੀ, ਪਰ ਪਿੱਛੇ ਜਿਹੇ ਮੁੱਖ ਮੰਤਰੀ ਸਾਹਿਬ ਪਾਣੀ ਇੰਨੇ ਕਿਊਸਕ ਨਹੀਂ ਜਾਣ ਦੇਣਾ, ਇੰਨੇ ਕਿਊਸਕ ਨਹੀਂ ਜਾਣ ਦੇਣਾ, ਉਹ ਸਭ ਕੁਝ ਵਾਪਰ ਵੀ ਗਿਆ ਤੇ ਰਹਿੰਦਾ ਖੁੰਦਾ ਜਿਹੜੇ ਮਾੜੇ ਮੋਟੇ ਅਧਿਕਾਰ ਸੀ ਉਹ ਵੀ ਗਵਾਏ। ਜੇਕਰ ਹਰਿਆਣਾ ਤੇ ਰਾਜਸਥਾਨ ਪੱਕੇ ਮੈਂਬਰ ਬਣਦੇ ਆ ਤਾਂ ਪੰਜਾਬ ਦੀ ਵੋਟ ਦੀ ਬੁੱਕਤ ਵੀ ਘਟੇਗੀ। ਖਰਚਾ ਸਭ ਤੋਂ ਵੱਧ ਪੰਜਾਬ ਝੱਲਦਾ ਹੈ, ਸਭ ਤੋਂ ਵੱਧ ਖਰਚਾ BBMB ਦਾ ਪੰਜਾਬ ਝੱਲਦਾ ਹੈ। ਨੁਕਸਾਨ BBMB ਜਿਹੜਾ ਭਾਖੜਾ ਜਿਹੜਾ ਡੈਮ ਬਣਿਆ ਉਹਦਾ ਪੰਜਾਬ ਝੱਲਦਾ ਹੈ ਤੇ ਹੁਣ ਬੁੱਕਤ ਜਿਹੜੀ ਆ ਉਹ ਪੰਜਾਬ ਦੀ ਘਟਾਉਣ ਜਾ ਰਹੀ ਹੈ। ਕੇਂਦਰ ਸਰਕਾਰ ਵੀ ਆਪਣੀਆਂ ਉਹੀ ਪਾਲਿਸੀਆਂ ਤੇ ਚੱਲੀ ਹੋਈ ਹੈ, ਕਿਉਂਕਿ ਜਦੋਂ ਵਾਰ-ਵਾਰ ਇਹ ਰੌਲਾ ਪੈ ਰਿਹਾ ਕਿ ਡੈਮ ਸੇਫਟੀ ਐਕਟ ਜਿਹੜਾ ਕੇਂਦਰ ਲੈ ਕੇ ਆਈ ਉਹਦੇ ਬਰਾਬਰ ਇੱਕ ਐਕਟ ਲੈ ਕੇ ਆਓ। ਪ੍ਰਗਟ ਸਿੰਘ ਵਿਧਾਇਕ ਉਹਨਾਂ ਨੇ ਵੀ ਰੌਲਾ ਪਾਇਆ ਕਿ ਇੱਕ ਆਪਣਾ ਬਰਾਬਰ ਐਕਟ ਲੈ ਕੇ ਆਓ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਐਕਟ ਲਿਆਉਣ ਦੀ ਬਜਾਏ ਇੱਧਰ ਉੱਧਰ ਦੀਆਂ ਗੱਲਾਂ ਜ਼ਰੂਰ ਕਰਦੇ ਰਹੇ, ਉਹ ਮਾੜਾ, ਉਹ ਚੰਗਾ, ਉਹਨੇ ਪਾਣੀ ਲਟਾਇਆ, ਉਹਨੇ ਆਹ ਕੀਤਾ। ਪਰ ਜਦੋਂ ਆਪਣੀ ਵਾਰੀ ਆ ਹੁਣ ਉਹ ਉਹਨਾਂ ਗੱਲਾਂ ਵੱਲ ਕਿਉਂ ਨਹੀਂ ਜਾ ਰਹੇ ਜਿਹੜੀਆਂ ਉਹਨਾਂ ਨੂੰ ਕਰਨੀਆਂ ਬਣਦੀਆਂ? ਕਿਉਂ ਆਪਣਾ ਇੱਕ ਬਿੱਲ ਕਾਨੂੰਨ ਨਹੀਂ ਲੈ ਕੇ ਆਂਦਾ ਜਾ ਰਿਹਾ ਕਿ ਜਿਹੜੇ ਡੈਮ ਨੇ, ਡੈਮ ਸੇਫਟੀ ਹੈ, ਉਹ ਖੁਦ ਪੰਜਾਬ ਸਰਕਾਰ, ਸੂਬਾ ਸਰਕਾਰ ਕਰੇ। ਪਰ ਹੁਣ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਲਗਾਤਾਰ ਹੱਥ ਵੱਢਣ ਤੇ ਚੱਲੀ ਹੋਈ ਹੈ ਸੂਬਿਆਂ ਦੇ, ਉਹਨਾਂ ਦੇ ਵਿੱਚ ਇੱਕ ਹੋਰ ਪੰਜਾਬ ਦੇ ਉੱਤੇ ਵੱਡਾ ਡਾਕਾ ਵੱਜਣ ਜਾ ਰਿਹਾ ਹੈ ਕਿ ਪੰਜਾਬ ਦੇ BBMB ਦੇ ਵਿੱਚ ਹਰਿਆਣਾ, ਹਿਮਾਚਲ ਤੇ ਰਾਜਸਥਾਨ ਪੱਕੇ ਮੈਂਬਰ ਬਣ ਜਾਣਗੇ। ਇਸ ਤੋਂ ਪਹਿਲਾਂ 2 ਮੈਂਬਰ ਸੀ, ਤਾਂ ਪੰਜਾਬ ਕਿਤੇ ਨਾ ਕਿਤੇ ਹੁਣ ਆਪਣਾ ਉਹ ਅਧਿਕਾਰ, ਆਪਣੀਆਂ ਉਹ ਗੱਲਾਂ ਰੱਖਣ 'ਚ ਸਮਰੱਥ ਨਹੀਂ ਰਹੇਗਾ ਤੇ ਖਰਚਾ ਪੰਜਾਬ ਵੱਧ ਦੇਵੇਗਾ ਤੇ ਫਾਇਦਾ ਸਾਰੇ ਵੱਧ ਤੋਂ ਵੱਧ ਲੈਣਗੇ। ਸੋ ਇਹਨਾਂ ਚੀਜ਼ਾਂ ਤੇ ਗੌਰ ਕਰਨ ਦੀ ਲੋੜ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ। ਇਕੱਲੇ ਸ਼ੋਸ਼ੇਬਾਜ਼ੀਆਂ ਛੱਡ ਕੇ, ਵੀਡੀਓ ਬਣਾਉਣੀਆਂ ਛੱਡ ਕੇ, ਆਪਣੇ ਮੀਡੀਆ ਨੂੰ ਜਿਹੜਾ ਨਾਲ ਲਿਜਾ ਕੇ ਡਰਾਮੇਬਾਜ਼ੀਆਂ ਛੱਡ ਕੇ ਅਸਲ ਜ਼ਮੀਨ ਤੇ ਮੁੱਖ ਮੰਤਰੀ ਨੂੰ ਇਸ ਮੁੱਦੇ ਤੇ ਨਿੱਤਰਨਾ ਪਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਅਖਵਾਉਂਦੇ ਸਨ, ਜਿਸ ਨੂੰ ਲੈ ਕੇ ਉਹਨਾਂ ਨੇ BBMB ਤੇ ਜਾ ਕੇ ਕਈ ਮੋਰਚੇ ਲਾਏ, ਬੜੀਆਂ ਵੀਡੀਓ ਪਾਈਆਂ, ਐਨੀਮੇਸ਼ਨ ਬਣਾਏ, ਪੰਜਾਬ ਦੇ ਪਾਣੀਆਂ ਦਾ ਰਾਖਾ ਅਖਵਾਇਆ ਖੁਦ ਨੂੰ, ਪਰ ਅਸਲ ਹਕੀਕਤ ਹੁਣ ਉਸ ਤੋਂ ਕੋਹਾਂ ਦੂਰ ਜਾਂਦੀ ਨਜ਼ਰ ਆ ਰਹੀ ਹੈ। ਪਹਿਲਾਂ ਡੈਮਾਂ ਦੇ ਉੱਤੇ ਕੇਂਦਰੀ ਸੁਰੱਖਿਆ ਬਲ ਲਗਾਏ ਗਏ, ਪੰਜਾਬ ਪੁਲਿਸ ਨੂੰ ਹਟਾ ਦਿੱਤਾ ਗਿਆ ਤੇ ਹੁਣ ਪੰਜਾਬ ਦੀ ਵੁੱਕਤ ਹੀ BBMB ਚੋਂ ਘਟਾਈ ਜਾ ਰਹੀ ਹੈ। ਇਹ ਖਬਰਾਂ ਅਖਬਾਰਾਂ 'ਚ ਲੱਗੀਆਂ ਨੇ, ਅੱਜ ਦੇ ਚਰਚਾਵਾਂ ਚੱਲ ਰਹੀਆਂ ਨੇ, ਚਿੱਠੀਆਂ ਪੱਤਰ ਬਾਹਰ ਆਏ ਨੇ ਕਿ ਪਹਿਲਾਂ ਜਿੱਥੇ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਪੱਕੀ ਪ੍ਰਤੀਨਿਧਤਾ ਨਹੀਂ ਸੀ, ਪਰ ਹੁਣ ਇਹ ਪ੍ਰਕਿਰਿਆ ਚਲਾਈ ਜਾ ਰਹੀ ਹੈ ਕਿ ਉਹਨਾਂ ਦੇ ਵੀ ਪੱਕੀ ਮੈਂਬਰਸ਼ਿਪ, ਪੱਕੀ ਪ੍ਰਤੀਨਿਧਤਾ ਦਿੱਤੀ ਜਾਵੇ। ਪਹਿਲਾਂ ਹਿਮਾਚਲ ਅਤੇ ਹਰਿਆਣਾ ਪੰਜਾਬ ਦੇ ਜਿਹੜੇ ਮੈਂਬਰ ਸਨ, ਉਹਨਾਂ ਦੇ ਵਿੱਚੋਂ ਇੱਕ ਪੰਜਾਬ ਦਾ ਮੈਂਬਰ ਪਾਵਰ ਦੇ ਵਿੱਚ ਹੁੰਦਾ ਸੀ ਤੇ ਹਰਿਆਣੇ ਦਾ ਮੈਂਬਰ ਸਿੰਚਾਈ ਦੇ ਵਿੱਚ ਪੱਕੇ ਤੌਰ ਤੇ ਤਾਇਨਾਤ ਹੁੰਦੇ ਰਹੇ ਹਨ। ਪਰ ਹੁਣ ਦੋ ਸੂਬੇ ਜਿਨ੍ਹਾਂ ਦਾ ਇਸ ਜਿਹੜੀ ਆ BBMB ਦੇ ਵਿੱਚ ਕੋਈ ਬਹੁਤਾ ਲੈਣਾ ਦੇਣਾ ਨਹੀਂ ਸੀ, ਪਰ ਉਹਨਾਂ ਨੂੰ ਹੁਣ ਪੱਕੀ ਪ੍ਰਤੀਨਿਧਤਾ ਦੇਣ ਜਾ ਰਹੀ ਹੈ ਕੇਂਦਰ ਸਰਕਾਰ, ਜਿਸ ਦੇ ਵਿੱਚ ਹਿਮਾਚਲ ਅਤੇ ਰਾਜਸਥਾਨ ਲਗਾਤਾਰ ਮੰਗ ਉਠਾਉਂਦੇ ਰਹੇ ਨੇ, ਪਰ ਅੱਜ ਤੱਕ ਕਦੇ ਮਿਲੀ ਨਹੀਂ ਸੀ। ਪਰ ਹੁਣ ਉਹਨਾਂ ਨੂੰ ਪੱਕੀ ਮੈਂਬਰਸ਼ਿਪ ਦੇਣ ਦੀਆਂ ਤਿਆਰੀਆਂ ਨੇ, ਉਹਨਾਂ ਦੀ ਪ੍ਰਤੀਨਿਧਤਾ ਪੱਕੀ ਕਰਨ ਦੀਆਂ ਤਿਆਰੀਆਂ ਨੇ, ਜਿਸ ਨੂੰ ਲੈ ਕੇ ਚਿੱਠੀਆਂ ਪੱਤਰ ਵੀ ਜਾਰੀ ਹੋ ਚੁੱਕੇ ਨੇ। ਇੱਥੇ ਚਿੱਠੀ ਪੱਤਰ ਦੇ ਵਿੱਚ ਪੰਜਾਬ ਸਮੇਤ ਹਰਿਆਣਾ, ਹਿਮਾਚਲ ਅਤੇ ਰਾਜਸਥਾਨ ਸਰਕਾਰ ਨੂੰ ਜਿਹੜਾ ਉਹ ਪੱਤਰ ਭੇਜ ਕੇ ਨਵੀਂ ਪ੍ਰਕਿਰਿਆ ਤੋਂ ਜਾਣੂ ਕਰਵਾ ਦਿੱਤਾ ਗਿਆ ਤੇ ਪੱਤਰ ਅਨੁਸਾਰ ਪੰਜਾਬ ਪੁਨਰਗਠਨ ਐਕਟ ਦੀ ਧਾਰਾ 1966 79(2)A ਚ ਸੋਧ ਦੀ ਤਜਵੀਜ਼ ਤਿਆਰ ਕੀਤੀ ਗਈ ਹੈ, ਜਿਸ ਤਹਿਤ BBMB ਚ ਮੈਂਬਰਾਂ ਦੀ ਗਿਣਤੀ 4 ਹੋ ਜਾਵੇਗੀ। ਪਹਿਲਾਂ ਪੰਜਾਬ ਤੇ ਹਰਿਆਣਾ ਹੀ ਪੱਕੇ ਮੈਂਬਰ ਸਨ। ਹੁਣ ਤੁਸੀਂ ਖੁਦ ਹਿਸਾਬ ਲਾ ਲਓ ਕਿ ਜਦੋਂ ਚਾਰ ਮੈਂਬਰ ਹੋ ਗਏ ਤੇ ਪੰਜਾਬ ਰਹਿ ਗਿਆ ਇੱਕ ਪਾਸੇ, ਤਿੰਨ ਸਟੇਟਾਂ ਇੱਕ ਪਾਸੇ ਹੋ ਗਈਆਂ, ਤੇ ਪੰਜਾਬ ਦੀ ਕਿਹੜੀ ਵੁੱਕਤ ਰਹੇਗੀ? ਸੋ ਹੁਣ BBMB ਦੇ ਵਿੱਚ ਪੰਜਾਬ ਦੀ ਵੁੱਕਤ ਘਟਣ ਜਾ ਰਹੀ ਹੈ। ਜਿਹੜੇ ਮੁੱਖ ਮੰਤਰੀ ਲਗਾਤਾਰ ਰੌਲਾ ਪਾਉਂਦੇ ਸੀ, ਜਿਹੜੇ ਮੁੱਖ ਮੰਤਰੀ ਪਾਣੀਆਂ ਦਾ ਰਾਖਾ ਅਖਵਾਉਂਦੇ ਸੀ, ਉਹ ਇਸ ਤੇ ਕੀ ਹੁਣ ਆਪਣਾ ਸਟੈਂਡ ਲੈਣਗੇ, ਇਹ ਉਹਨਾਂ ਨੂੰ ਸਪਸ਼ਟ ਕਰਨਾ ਪਵੇਗਾ। ਅਸੀਂ ਜਾਈਏ ਫਾਇਦਾ ਕਰਨ ਨੂੰ, ਕਰਵਾ ਨੁਕਸਾਨ ਆਈਏ, ਉਸੇ ਤਰੀਕੇ ਨਾਲ ਇਹ ਮਾਮਲਾ ਹੈ। ਪਹਿਲਾਂ ਇੰਨਾ ਰੌਲਾ ਗੌਲਾ ਨਹੀਂ ਸੀ, ਨਾ ਕਦੇ BBMB ਦਾ ਪਿਆ ਸੀ, ਪਰ ਪਿੱਛੇ ਜਿਹੇ ਮੁੱਖ ਮੰਤਰੀ ਸਾਹਿਬ ਪਾਣੀ ਇੰਨੇ ਕਿਊਸਕ ਨਹੀਂ ਜਾਣ ਦੇਣਾ, ਇੰਨੇ ਕਿਊਸਕ ਨਹੀਂ ਜਾਣ ਦੇਣਾ, ਉਹ ਸਭ ਕੁਝ ਵਾਪਰ ਵੀ ਗਿਆ ਤੇ ਰਹਿੰਦਾ ਖੁੰਦਾ ਜਿਹੜੇ ਮਾੜੇ ਮੋਟੇ ਅਧਿਕਾਰ ਸੀ ਉਹ ਵੀ ਗਵਾਏ। ਜੇਕਰ ਹਰਿਆਣਾ ਤੇ ਰਾਜਸਥਾਨ ਪੱਕੇ ਮੈਂਬਰ ਬਣਦੇ ਆ ਤਾਂ ਪੰਜਾਬ ਦੀ ਵੋਟ ਦੀ ਬੁੱਕਤ ਵੀ ਘਟੇਗੀ। ਖਰਚਾ ਸਭ ਤੋਂ ਵੱਧ ਪੰਜਾਬ ਝੱਲਦਾ ਹੈ, ਸਭ ਤੋਂ ਵੱਧ ਖਰਚਾ BBMB ਦਾ ਪੰਜਾਬ ਝੱਲਦਾ ਹੈ। ਨੁਕਸਾਨ BBMB ਜਿਹੜਾ ਭਾਖੜਾ ਜਿਹੜਾ ਡੈਮ ਬਣਿਆ ਉਹਦਾ ਪੰਜਾਬ ਝੱਲਦਾ ਹੈ ਤੇ ਹੁਣ ਬੁੱਕਤ ਜਿਹੜੀ ਆ ਉਹ ਪੰਜਾਬ ਦੀ ਘਟਾਉਣ ਜਾ ਰਹੀ ਹੈ। ਕੇਂਦਰ ਸਰਕਾਰ ਵੀ ਆਪਣੀਆਂ ਉਹੀ ਪਾਲਿਸੀਆਂ ਤੇ ਚੱਲੀ ਹੋਈ ਹੈ, ਕਿਉਂਕਿ ਜਦੋਂ ਵਾਰ-ਵਾਰ ਇਹ ਰੌਲਾ ਪੈ ਰਿਹਾ ਕਿ ਡੈਮ ਸੇਫਟੀ ਐਕਟ ਜਿਹੜਾ ਕੇਂਦਰ ਲੈ ਕੇ ਆਈ ਉਹਦੇ ਬਰਾਬਰ ਇੱਕ ਐਕਟ ਲੈ ਕੇ ਆਓ। ਪ੍ਰਗਟ ਸਿੰਘ ਵਿਧਾਇਕ ਉਹਨਾਂ ਨੇ ਵੀ ਰੌਲਾ ਪਾਇਆ ਕਿ ਇੱਕ ਆਪਣਾ ਬਰਾਬਰ ਐਕਟ ਲੈ ਕੇ ਆਓ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਐਕਟ ਲਿਆਉਣ ਦੀ ਬਜਾਏ ਇੱਧਰ ਉੱਧਰ ਦੀਆਂ ਗੱਲਾਂ ਜ਼ਰੂਰ ਕਰਦੇ ਰਹੇ, ਉਹ ਮਾੜਾ ਉਹ ਚੰਗਾ, ਉਹਨੇ ਪਾਣੀ ਲਟਾਇਆ, ਉਹਨੇ ਆਹ ਕੀਤਾ। ਪਰ ਜਦੋਂ ਆਪਣੀ ਵਾਰੀ ਆ ਹੁਣ ਉਹ ਉਹਨਾਂ ਗੱਲਾਂ ਵੱਲ ਕਿਉਂ ਨਹੀਂ ਜਾ ਰਹੇ ਜਿਹੜੀਆਂ ਉਹਨਾਂ ਨੂੰ ਕਰਨੀਆਂ ਬਣਦੀਆਂ? ਕਿਉਂ ਆਪਣਾ ਇੱਕ ਬਿੱਲ ਕਾਨੂੰਨ ਨਹੀਂ ਲੈ ਕੇ ਆਂਦਾ ਜਾ ਰਿਹਾ ਕਿ ਜਿਹੜੇ ਡੈਮ ਨੇ, ਡੈਮ ਸੇਫਟੀ ਹੈ, ਉਹ ਖੁਦ ਪੰਜਾਬ ਸਰਕਾਰ, ਸੂਬਾ ਸਰਕਾਰ ਕਰੇ? ਪਰ ਹੁਣ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਲਗਾਤਾਰ ਹੱਥ ਵੱਢਣ ਤੇ ਚੱਲੀ ਹੋਈ ਹੈ ਸੂਬਿਆਂ ਦੇ, ਉਹਨਾਂ ਦੇ ਵਿੱਚ ਇੱਕ ਹੋਰ ਪੰਜਾਬ ਦੇ ਉੱਤੇ ਵੱਡਾ ਡਾਕਾ ਵੱਜਣ ਜਾ ਰਿਹਾ ਹੈ ਕਿ ਪੰਜਾਬ ਦੇ BBMB ਦੇ ਵਿੱਚ ਹਰਿਆਣਾ, ਹਿਮਾਚਲ ਤੇ ਰਾਜਸਥਾਨ ਪੱਕੇ ਮੈਂਬਰ ਬਣ ਜਾਣਗੇ। ਇਸ ਤੋਂ ਪਹਿਲਾਂ 2 ਮੈਂਬਰ ਸੀ, ਤਾਂ ਪੰਜਾਬ ਕਿਤੇ ਨਾ ਕਿਤੇ ਹੁਣ ਆਪਣਾ ਉਹ ਅਧਿਕਾਰ, ਆਪਣੀਆਂ ਉਹ ਗੱਲਾਂ ਰੱਖਣ 'ਚ ਸਮਰੱਥ ਨਹੀਂ ਰਹੇਗਾ ਤੇ ਖਰਚਾ ਪੰਜਾਬ ਵੱਧ ਦੇਵੇਗਾ ਤੇ ਫਾਇਦਾ ਸਾਰੇ ਵੱਧ ਤੋਂ ਵੱਧ ਲੈਣਗੇ। ਸੋ ਇਹਨਾਂ ਚੀਜ਼ਾਂ ਤੇ ਗੌਰ ਕਰਨ ਦੀ ਲੋੜ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ। ਇਕੱਲੇ ਸ਼ੋਸ਼ੇਬਾਜ਼ੀਆਂ ਛੱਡ ਕੇ, ਵੀਡੀਓ ਬਣਾਉਣੀਆਂ ਛੱਡ ਕੇ, ਆਪਣੇ ਮੀਡੀਆ ਨੂੰ ਜਿਹੜਾ ਨਾਲ ਲਿਜਾ ਕੇ ਡਰਾਮੇਬਾਜ਼ੀਆਂ ਛੱਡ ਕੇ ਅਸਲ ਜ਼ਮੀਨ ਤੇ ਮੁੱਖ ਮੰਤਰੀ ਨੂੰ ਇਸ ਮੁੱਦੇ ਤੇ ਨਿੱਤਰਨਾ ਪਵੇਗਾ।